ਜਾ ਰਿਹਾ ਉਹ ਯਾਰ, ਮਨਾਉਣੀ ਕਿੰਨੇ ਸਾਰੇ ਦੇ ਇਹ ਦੋ, ਉਹ ਦੋ ਛਲਾਂਗਾਂ। ਇਹ ਬ- ਇਹ ਇਹ ਥੱਲੇ ਜ਼ਿਆਦਾ, ਉਹ ਥੱਲੇ ਨੂੰ ਟੋਕ ਦੀ ਆ।
ਅਲੋਪ ਹੁੰਦੀਆਂ ਚੀਜ਼ਾਂ ਦੇਖ ਲਓ ਜੀ ਪੰਜਾਬ ਦੇ ਵਿੱਚੋਂ। ਆ ਬੜੀ ਚਿਰਾਂ ਬਾਅਦ ਆਪਾਂ ਡੱਡੂ ਦੇਖਿਆ ਕਿੱਦਾਂ ਗੜਗੜ ਕਰਦੇ ਆ। ਕਿਉਂਕਿ ਬਰਸਾਤ ਪਈ ਆ ਪੂਰੇ ਜ਼ੋਰ ਦੀ। ਆਹ ਚੀਜ਼ਾਂ ਤੁਹਾਨੂੰ ਹੁਣ ਮਿਲਦੀਆਂ ਨਹੀਂ ਹੈਗੀਆਂ, ਇਹ ਤੁਸੀਂ ਦੇਖਿਆ ਵੀ ਹੋਣਾ ਹੈ। ਆ ਦੇਖ ਸਕਦੇ ਆ, ਆ ਦੇਖੋ, ਆ ਦੇਖੋ, ਇਹ ਡੱਡੂ ਆ। ਬਰਸਾਤ ਪਈ ਆ ਪੂਰੇ ਜ਼ੋਰ ਦੀ ਬਾਬਾ ਜੀ ਦੀ ਕਿਰਪਾ ਨਾਲ, ਕਹਿੰਦੇ ਜਲ ਥਲ ਕਰਤਾ ਤੇ ਇਹ ਡੱਡੂ ਵੀ ਬਾਹਰ ਆ ਗਏ ਆ। ਆ ਦੇਖ ਸਕਦੇ ਆ, ਇਹ ਪੁਰਾਣੀਆਂ ਚੀਜ਼ਾਂ ਆ ਪੁਰਾਣੇ ਪੰਜਾਬ ਦੀਆਂ ਜਿਹੜੀਆਂ। ਆ ਦੇਖੋ, ਆਹ ਡੱਡੂ ਨੇ। ਆ ਦੇਖੋ, ਸਾਰੇ ਪਾਸੇ ਡੱਡੂ ਡੱਡੂ ਹੋਏ ਪਏ ਆ। ਤੇ ਦੇਖੋ ਕਿੱਦਾਂ ਗੜ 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 ਕਰ ਰਿਹਾ ਆ। ਇਹ ਧੰਨ ਗੁਰੂ ਨਾਨਕ ਦੇਵ ਜੀ ਦੀ ਇਹ ਕਿਰਪਾ ਹੈ ਕਿ ਜਿੱਦਾਂ ਕਹਿੰਦੇ ਜਲ ਥਲ ਕਰਤਾ ਸੱਚੇ ਪਾਤਸ਼ਾਹ ਜੀ। ਚਾਰ ਪੰਜ ਦਿਨ ਮੀਂਹ ਹੋਰ ਪਵਾ ਦਿਓ। ਕਿੱਦਾਂ ਇੰਜੋਏ ਕਰ ਰਿਹਾ ਆ। ਆਹ ਦੇਖੋ, ਉਧਰ ਬੱਚੇ ਵੀ ਆਪਣੇ ਹਰਮਨ ਹੋਣੀ, ਉਹ ਵੀ ਕਰ ਰਹੇ ਇੰਜੋਏ। ਉਹ ਵੀ ਆ ਗਿਆ। ਇਹਨੂੰ ਕਹਿ ਕੇ ਗਿਆ ਸੀ ਮੈਂ ਰੁਕ ਜਾ ਰੁਕ ਜਾ, ਪਰ ਰੁਕਦਾ ਹੀ ਨਹੀਂ। ਆਹ ਦੇਖੋ, ਇੱਧਰ ਵੀ ਡੱਡੂ ਦੇਖੋ। ਇਹ ਕੁਦਰਤ ਦੇ ਨਜ਼ਾਰੇ ਆ ਜੀ, ਸਾਰੇ ਪਾਸੇ ਜਲ ਥਲ ਹੋਇਆ ਪਿਆ। ਤੇ ਆਪਾਂ ਦੇਖੋ ਜਿੱਦਾਂ ਟੋਏ ਭਰਨ ਦੇ ਵਿੱਚ ਕਿੰਨੀ ਮੁਸ਼ੱਕਤ ਹੋ ਰਹੀ ਸੀ, ਆਪਾਂ ਨੂੰ ਔਖੇ ਹੋ ਰਹੇ ਸੀਗੇ। ਵਾਹਿਗੁਰੂ ਨੇ ਜਦੋਂ ਕਿਰਪਾ ਕੀਤੀ ਆ, ਇੱਕ ਇੱਕ ਦੋ ਘੰਟੇ ਦੇ ਵਿੱਚ ਹੀ ਸਾਰੇ ਜਲ ਥਲ ਕਰ ਦਿੱਤੇ।
ਪਰੀ ਡੱਡੂ ਇਹ ਦੇਖ ਲਿਆ, ਨਹੀਂ ਦੇਖ ਲਿਆ ਮੈਂ।
ਹਾਂ, ਦੱਸੋ।
ਅਰੇ ਹੋਰ ਲੱਡੂ ਹੋਰ, ਜਿਹੜਾ ਆਪਣਾ ਇੰਡੀਆ ਦਾ ਡੱਡੂ।
ਹੂੰ ਹਾਂਜੀ, ਰਾਤੀ ਬਾਰਿਸ਼ ਹੋ ਗਈ ਆ ਜੀ। ਜਿੱਦਾਂ ਵਾਹਿਗੁਰੂ ਜਿਹੜੀ ਜੋ ਕੰਮ ਕਰ ਸਕਦੇ ਆ ਸੱਚੇ ਪਾਤਸ਼ਾਹ ਪ੍ਰਮਾਤਮਾ, ਉਹ ਬੰਦਾ ਨਹੀਂ ਕਰ ਸਕਦਾ ਕਹਿੰਦੇ। ਆਹ ਦੇਖ ਲਓ, ਬੰਦਿਆਂ ਨੇ ਕਿੰਨੇ ਕਿੰਨੇ ਦਿਨ ਲਾਤੇ ਸੀਗੇ ਝੋਨੇ ਦੇ ਖੇਤ ਕੋਈ ਭਰੇ ਨਹੀਂ ਸੀਗੇ। ਆ ਬਾਬਾ ਜੀ ਨੇ ਕਿਰਪਾ ਕੀਤੀ ਆ, ਦੇਖੋ ਕਿੱਦਾਂ ਨੱਕੋ ਨੱਕ ਭਰ ਦਿੱਤੇ ਆ, ਦੇਖ ਸਕਦੇ ਆ। ਇਸ ਲਈ ਕਹਿੰਦੇ ਆ ਕੁਦਰਤ ਨਾਲ ਪੰਗੇ ਨਾ ਲਵੋ, ਜਦੋਂ ਕੁਦਰਤ ਨੇ ਮਿਹਰਬਾਨ ਹੋਣਾ ਆ। ਤੇ
ਹਨਾ, ਇੱਥੇ ਤਾਂ ਖੰਭੇ ਦਾ ਤਾਂ ਇੰਨਾ ਨਿਕਲ ਡੱਡੂ।
ਹੂੰ ਹੂੰ ਦੇਖੋ ਬੱਚੇ ਵੀ ਗੱਲਾਂ ਕਰਦੇ ਆ ਡੱਡੂਆਂ ਦੀਆਂ। ਹੂੰ ਹਰ
ਇਹ ਪਰੀ ਕਿੰਨੇ ਸਾਰੇ ਡੱਡੂ ਆ।
ਉਧਰ ਕਰੋ ਪਿੱਛੇ ਨੂੰ, ਖੜੇ ਰਹੋ ਉੱਥੇ।
ਇੱਥੇ ਖੜੇ ਰਹਿ, ਪਾਪਾ ਕਹਿ ਰਹੇ ਆ।
ਮੋਟਾ ਮੋਟਾ
ਮੇਰੇ ਹੋ ਕੇ ਕਰੀ ਜਾਣਾ। ਇੱਧਰ ਨੂੰ ਮੂੰਹ ਕਰਕੇ ਕਰੋ।
ਅਰੇ ਇੱਥੇ ਕਿੱਡਾ ਮੋਟਾ ਡੱਡੂ ਸਿਰ ਤੇ ਬੈ ਬੈ ਪਰਮਾਤਮਾ ਮੀਂਹ ਪਿਆ ਦੇਖੋ, ਸਵਿਮਿੰਗ ਪੂਲ ਤੇ ਚਾਈਨਾ ਦੇ ਡੱਡੂ ਵੀ ਇੱਥੇ ਆ ਗਿਆ ਤੇ ਕਿੰਨੇ ਬੈਠੇ ਚਾਈਨਾ ਮੋਟੇ।
ਇੱਧਰ ਚਲੋ। ਇੱਧਰ ਨੂੰ ਤਾਂ ਮੂੰਹ ਕਰੋ।
ਹਾਂਜੀ, ਤਾਂ ਅਹ, ਮਤਲਬ ਜਿਹੜੇ ਇਹ
ਇਹ ਤਾਂ ਏਦਾਂ ਗੱਲਾਂ ਨਹੀਂ ਕਰਨ ਦੀ ਲੋੜ ਕੋਈ।
ਚੱਲ ਠੀਕ।